ਨਹੀਂ।
ਹਾਂਜੀ ਸੁਖਬੀਰ ਜੀ, ਅੱਜ ਹੜ੍ਹ ਪ੍ਰਭਾਵਿਤ ਖੇਤਰ ਦਾ ਜਾਇਜ਼ਾ ਲਿਆ ਜਾ ਰਿਹਾ।
ਹਾਂਜੀ।
ਕੀ ਕਹਿਣਾ ਚਾਹੁੰਦੇ ਬਾਦਲ ਸਾਹਿਬ?
ਦੇਖੋ, ਮੈਂ ਅੱਜ ਅਜਨਾਲੇ ਹਲਕੇ 'ਚ ਹਾਂ। ਅੱਜ ਮੈਂ ਅਜਨਾਲੇ ਹਲਕੇ ਤੇ ਆ। ਮੈਂ ਦੇਖਿਆ, ਤੁਸੀਂ ਦੇਖੋ ਰਮਦਾਸ ਮੇਰਾ ਸਾਰੇ ਆ, ਮੈਨੂੰ ਲੱਗਦਾ 50 60 70 ਪਿੰਡ ਡੁੱਬ ਗਏ ਆ। ਸੋ ਆਪਣੀ ਸਰਕਾਰ ਕੋਲੇ ਇੰਨਾ ਪ੍ਰਬੰਧ ਨਹੀਂ। ਮੈਂ ਇਮੀਡੀਏਟਲੀ ਰਿਕੁਐਸਟ ਕਰਦਾ ਕੈਪਟਨ, ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਆਰਮੀ ਬੁਲਾਈ ਜਾਏ। ਆਰਮੀ ਕੋਲੇ ਹਰ ਕਿਸਮ ਦਾ ਪ੍ਰਬੰਧ ਹੁੰਦਾ, ਮੋਟਰ ਬੋਟ ਹੁੰਦੀਆਂ, ਸਾਰੀਆਂ ਬੋਟਾਂ ਹੁੰਦੀਆਂ, ਕਿਉਂਕਿ ਉਹਨਾਂ ਪਿੰਡਾਂ ਜਾਣ ਵਾਸਤੇ Punjab ਪੁਲਿਸ ਜਾਂ ਆਪਣੇ ਕੋਲੇ, ਇਹਨਾਂ ਕੋਲੇ ਕੁਝ ਹੈ ਹੀ ਨਹੀਂ। ਸੋ ਇਮੀਡੀਏਟਲੀ ਆਰਮੀ ਨੂੰ ਰੈਕੁਜੀਸ਼ਨ ਕੀਤਾ ਜਾਏ, ਤਾਂ ਹੀ ਲੋਕੀ ਬਚਣਗੇ। ਤੇ ਦੂਜੀ ਗੱਲ, ਇੱਥੇ ਮੈਂ ਦੇਖ ਰਿਹਾ ਬਿਮਾਰੀਆਂ ਸ਼ੁਰੂ ਹੋ ਰਹੀਆਂ। ਸੋ ਜਿਹੜੇ ਮੈਡੀਕਲ ਟੀਮਸ ਹੈ, ਆਰਮੀ ਮੈਡੀਕਲ ਟੀਮਸ, ਪਾਣੀ, ਚਾਰਾ, ਆ ਚੀਜ਼ਾਂ ਦੀ ਲੋੜ ਹੈ। ਸਭ ਤੋਂ ਇੰਪੋਰਟੈਂਟ ਹੈ ਕਿ ਆ ਜਿਹੜਾ ਸਾਰੇ ਬਾਰਡਰ ਡਿਸਟ੍ਰਿਕਟ ਹੈ ਜਿੱਥੇ ਹੜ੍ਹ ਆ ਗਏ ਹੈ, ਇੱਥੇ ਇਮੀਡੀਏਟਲੀ ਆਰਮੀ ਬੁਲਾਈ ਜਾਏ, ਉਹ ਆਪਣੀ ਇਕਵਿਪਮੈਂਟ ਲੈ ਕੇ ਆਉਣ, ਬੋਟਸ ਲੈ ਕੇ ਆਉਣ ਤੇ ਆਪਣਾ ਲੋਕਾਂ ਨੂੰ ਇਵੈਕੂਏਟ
ਸੀਐਮ ਸਾਹਿਬ ਨੇ ਸਰਕਾਰ ਤਿਆਰ ਨਹੀਂ ਸੀ। ਸਰਕਾਰੀ ਪ੍ਰਬੰਧ ਫੇਲ ਹੋ ਗਏ ਜੀ।
ਯਾਰ, ਮੈਂ ਹੁਣ ਬਾਰ-ਬਾਰ ਕੀ ਕਹਾਂ, ਸਾਰੇ ਜਾਣਦੇ ਆ, ਮੈਂ ਚੰਗਾ ਹੀ ਲੱਗਦਾ ਹੁਣ।
ਐਨਡੀਆਰਐਫ ਔਰ ਆਰਮੀ ਹੀ।
ਆਰਮੀ ਦੀ ਲੋੜ ਹੈ ਹੁਣ। ਜਿਸ ਲੈਵਲ ਤੇ ਆ ਐਡਾ ਵੱਡਾ ਹੋ ਗਿਆ ਨਾ, ਹੁਣ ਕੋਈ ਨਹੀਂ ਕਰ ਸਕਦਾ ਇੱਥੇ।
ਸਰਪੰਚ ਨਾਲ ਗੱਲ ਉੱਥੇ ਪਿੰਡ 'ਚ ਫਸਿਆ ਜੀ ਉੱਥੇ।
ਹਾਂ, ਕਰਾ।
ਸ਼੍ਰੋਮਣੀ ਅਕਾਲੀ ਦਲ ਕੀ
ਘੋਨੇਵਾਲ ਦਾ।
ਨਹੀਂ, ਮੈਂ ਤਾਂ ਇਹਨਾਂ ਨੂੰ ਕਹਿ ਤਾ ਅਸੀਂ ਚਾਰਾ, ਪਾਣੀ।
ਪਰਮਜੀਤ ਜੀ, ਬਾਦਲ ਸਾਹਿਬ ਗੱਲ ਕਰਨਗੇ ਘੋਨੇਵਾਲ ਤੋਂ, ਘੋਨੇਵਾਲ ਤੋਂ ਲਾਈਵ ਹੈ।
ਸਰਪੰਚ ਸਾਹਿਬ, ਮੈਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ। ਤੁਸੀਂ, ਤੁਹਾਡਾ ਪਿੰਡ ਕਿਹੜਾ ਹੈ?
ਘੋਨੇਵਾਲ।
ਕੋਨੇਵਾਲ।
ਰੇਂਜ ਟੁੱਟ।
ਹੈਲੋ।
ਉੱਥੇ ਨੈਟਵਰਕ ਦੀ ਪ੍ਰੋਬਲਮ।
ਹੈਲੋ।
ਕਹਿ ਰਹੇ ਸੀ ਕਿ ਮੁਰਗੀਆਂ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ 2-2000 ਰੁਪਇਆ।
ਚਲੋ, ਹੁਣ ਉਹਦਾ ਨਾਂ ਨਾ ਲਿਓ। ਦੱਸਾਂ ਕੀ ਹੈ, ਜਿਹੜਾ ਬੰਦਾ ਫਿੱਟ ਹੀ ਨਹੀਂ, ਮੈਂ ਉਹਦੀ ਗੱਲ ਹੀ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਹੁਣ ਆਪਣਾ ਕੰਮ ਹੈ, ਹੁਣ ਬਚਾਈਏ ਲੋਕਾਂ ਨੂੰ।
ਬਾਦਲ ਸਾਹਿਬ, ਪਾਣੀ ਤੋਂ
ਤੇ ਮੈਂ ਹੁਣ ਡੀਸੀ ਨਾਲ ਵੀ ਗੱਲ, ਡੀਸੀ ਨਾਲ ਗੱਲ ਹੋ ਸਕਦੀ ਜਾਂ ਚੀਫ ਸੈਕਟਰੀ ਨਾਲ?
ਬਾਦਲ ਸਾਹਿਬ, ਪਾਣੀ ਤੋਂ ਨਹੀਂ ਬਚਿਆ ਗਿਆ, ਗਾਂਹ ਬਿਮਾਰੀਆਂ ਵੀ ਆਣੀਆਂ, ਉਹਦੇ ਨਾਲ ਲੱਗਦਾ ਤਿਆਰੀ ਕੀਤੀ ਸਰਕਾਰ ਨੇ ਕੋਈ?
ਵੱਡੀ ਪ੍ਰੋਬਲਮ ਇੱਕ ਹੋਰ ਆ ਗਈ ਜੀ, ਜਿਹੜੇ ਬੋਰ ਆ ਲੋਕਾਂ ਦੇ, ਉਹਨਾਂ 'ਚ ਵੀ ਪਾਣੀ ਗੰਦਾ ਚੱਲ ਗਿਆ ਜੀ, ਘਰਾਂ 'ਚ ਪੀਣ ਲਈ ਵੀ, ਜਿੱਥੇ ਪਿੰਡਾਂ 'ਚ ਫਸ ਗਏ। ਹੁਣ ਪਾਣੀ ਦੀ ਬਹੁਤ ਜ਼ਰੂਰੀ ਪਹੁੰਚਾਉਣਾ ਉਹਨਾਂ।
ਤੁਸੀਂ ਐਂ ਕਰੀਏ, ਆਪਾਂ ਕਿੱਥੇ ਤੁਹਾਨੂੰ ਸਮਾਨ ਭੇਜ ਸਕਦੇ ਹਾਂ, ਕਿਹੜੀ ਜਗ੍ਹਾ ਹੈ?
ਆ ਸਰਪੰਚ ਜੀ, ਕਰਿਓ ਗੱਲ।
ਸਰਪੰਚ ਸਾਹਿਬ, ਮੈਂ ਸੁਖਬੀਰ ਬੋਲ ਰਿਹਾ ਜੀ।
ਸਤਿ ਸ਼੍ਰੀ ਅਕਾਲ ਸਰ, ਮੈਂ ਸਾਬਕਾ ਸਰਪੰਚ ਪਿੰਡ ਘੋਨੇਵਾਲ ਤੋਂ ਬੋਲ ਰਿਹਾ ਜੀ।
ਹਾਂਜੀ, ਕੀ ਪੋਜੀਸ਼ਨ ਕੀ ਹੈ ਤੁਹਾਡੇ ਪਿੰਡਾਂ 'ਚ?
ਸਰ, ਸਾਡੇ ਪਿੰਡ ਬਹੁਤ ਮਾੜੇ ਹਾਲਾਤ ਹੈ ਜੀ। ਚਾਰੋਂ ਚੁਫੇਰੇ ਸਾਡੀ ਤੁਸੀਂ ਟੁੱਟ ਗਿਆ ਜੀ, ਪਿੱਛੇ ਚੋਟੀ ਲੱਗੀ ਸਾਡੀ ਤੇ ਪ੍ਰਸ਼ਾਸਨ ਵੱਲੋਂ ਕੋਈ ਸਾਨੂੰ ਪ੍ਰਬੰਧ ਨਹੀਂ, ਕੋਈ ਰਾਹਤ ਸਮੱਗਰੀ ਨਹੀਂ, ਕੋਈ ਤਰ੍ਹਾਂ ਦੀ ਕੋਈ ਕੱਢਣ ਵਾਸਤੇ ਕੋਈ ਸਾਧਨ ਨਹੀਂ ਹੈਗਾ ਜੀ।
ਕਿੱਥੇ ਆ ਰਾਜਵੀਰ? ਵੋਟਾਂ ਦਾ ਪ੍ਰਬੰਧ ਕਰਾਓ ਜੀ ਕਹਿੰਦੇ।
ਅੱਛਾ, ਕੀ ਹੁਣ ਕਿਸ ਚੀਜ਼ ਇਮੀਡੀਏਟਲੀ ਕਿੰਨੇ ਲੋਕ ਤੁਹਾਡੇ ਪਿੰਡ ਦੇ ਫਸੇ ਬੈਠੇ ਆ?
ਹਾਂਜੀ, ਤੇ ਸਾਨੂੰ ਇਮੀਡੀਏਟਲੀ ਸਰ, ਸਾਰਾ ਪਿੰਡ ਤਕਰੀਬਨ ਸਾਰੇ ਕੁਝ ਹੀ ਲੋਕ ਬਾਹਰ ਨੇ ਤੇ ਰਾਸ਼ਨ ਸਾਡੇ ਕੋਲ ਖਤਮ ਹੋ ਗਿਆ। ਪਾਣੀ ਦੀ ਬੜੀ ਸਮੱਸਿਆ, ਪਾਣੀ ਸਰ ਬਿਲਕੁਲ ਸਾਡਾ ਗੰਦਾ ਹੋ ਗਿਆ ਜੀ। ਘਰਾਂ ਦਾ ਜਨਰੇਟਰ ਚਲਾ ਕੇ ਮਾੜਾ ਮੋਟਾ ਚਲਾਉਂਦੇ, ਪਰ ਪਾਣੀ ਗੰਦਾ ਮਿਲਦਾ ਸਾਨੂੰ।
ਅੱਛਾ,
ਕੋਈ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਰਾਹਤ ਨਹੀਂ ਮਿਲੀ ਜੀ।
ਨਹੀਂ, ਹੁਣ ਤੁਹਾਡੇ ਕੋਲੇ ਤੁਹਾਡਾ ਪੂਰਾ ਪਿੰਡ ਪਾਣੀ 'ਚ, ਤੁਸੀਂ ਸਾਰੇ ਲੋਕ ਆਪਣੇ ਕੋਠਿਆਂ ਤੇ ਚੜੇ ਹੋ?
ਤੇ ਟੋਟਲ ਲੋਸ ਹੋ ਗਿਆ ਜੀ ਝੋਨੇ ਬਿਲਕੁਲ।
ਹਾਂਜੀ, ਅਸੀਂ ਕੋਠੇ ਤੇ ਚੜੇ।
ਅੱਛਾ, ਕੋਠਿਆਂ ਤੇ ਹੋ ਤੇ ਤੁਹਾਡੇ ਕੋਲੇ ਕੋਈ ਪਾਣੀ ਦਾ ਪ੍ਰਬੰਧ ਨਹੀਂ, ਰਾਸ਼ਨ ਖਤਮ ਹੋ ਗਿਆ।
ਬਿਲਕੁਲ ਜੀ, ਬਿਲਕੁਲ। ਧਾਰੀਵਾਲ ਜਿਹੜਾ ਇੱਥੋਂ ਦਾ ਐਮਐਲਏ ਸਰ, ਇਹ ਫੋਟੋ ਖਿਚਾਉਣ ਆਉਂਦਾ ਰਿਹਾ ਪਾਣੀ ਤੋਂ ਪਹਿਲਾਂ, ਮੁੜ ਕੇ ਇਹਨੇ ਦਰਸ਼ਨ ਤੱਕ ਨਹੀਂ ਦਿੱਤੇ ਸਾਨੂੰ ਜੀ।
ਚਲੋ ਫਿਰ ਮੈਂ ਨਾ ਹੁਣੀ ਗੱਲ ਕਰਕੇ ਪਹਿਲੇ ਮੈਂ ਇੱਕ ਤਾਂ ਕਿਸ਼ਤੀਆਂ ਦਾ ਇੰਤਜ਼ਾਮ ਕਰਦਾ ਹਾਂ।
ਹਾਂਜੀ।
ਤੇ ਜੇ ਉਹਦੇ ਬਾਅਦ ਫਿਰ ਆਪਾਂ ਦੂਜਾ ਇੱਕ ਪੁਆਇੰਟ ਤੇ ਮੈਂ ਆਪਣੇ
ਸਾਨੂੰ ਸਰ ਡੰਗਰਾਂ ਵਾਸਤੇ ਜਿਹੜੀ ਚੋਕਰ ਦਾ ਪ੍ਰਬੰਧ ਹੋ
ਹਾਂ, ਚੋਕਰ ਅਸੀਂ, ਹਾਂ, ਡੰਗਰਾਂ ਵਾਸਤੇ ਮੈਂ ਕਰ ਪੱਕਾ, ਪੱਕਾ, ਪੱਕਾ।
ਦਾ ਪ੍ਰਬੰਧ ਹੋ ਜੀ।
ਫਿਰ ਮੈਂ
ਸਰ, ਬਾਦਲ ਸਾਹਿਬ ਨੇ ਤੁਸੀਂ ਜੋ ਸਾਡੇ ਕੰਮ ਦਿੱਤੇ ਸੀ, ਮੁੜ ਕੇ ਇਹਨਾਂ ਮਿੱਟੀ ਤੱਕ ਨਹੀਂ ਪਈ।
ਹਾਂ। ਹਾਂ, ਹਾਂ, ਹਾਂ। ਚਲੋ, ਚਲੋ।
ਸਾਹਿਬ ਦੀ ਦੇਣ ਸੀਗੀ ਸਾਡਾ ਪਿੰਡ ਜੀ।
ਹਾਂ, ਚਲੋ ਕੋਈ ਗੱਲ ਨਹੀਂ, ਚਿੰਤਾ ਨਾ ਕਰੋ। ਅਸੀਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਹੁਣੀ ਜਿੰਨੀ ਛੇਤੀ ਹੋਏ ਮੈਂ ਪ੍ਰਬੰਧ ਕਰਦਾ। ਮੈਂ ਤੁਹਾਡੇ ਕੋਲੇ ਇੱਕ ਤਾਂ ਚੋਕਰ ਦਾ ਪੱਕਾ, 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 ਪੱਕਾ ਇੱਥੇ, ਹਾਂ, ਠੀਕ ਹੈ, ਮੈਂ ਇੱਥੇ ਭੇਜਦਾ। ਆਪਣੇ ਜਿਹੜੇ ਆਪਣੇ ਹਲਕਾ ਇੰਚਾਰਜ ਜੀ ਖੜੇ ਨੇ ਮੇਰੇ ਨਾਲ, ਤੇ ਮੈਂ ਇਹਨਾਂ ਕੋਲੇ ਸਾਰਾ ਸਮਾਨ ਮੈਂ ਸਮਰਾ ਸਾਹਿਬ ਕੋਲੇ ਮੈਂ ਹੁਣੀ ਸਮਾਨ ਭੇਜ ਦੇਣਾ, ਸਾਰਾ ਸਾਰਾ ਸਮਾਨ ਭੇਜ ਦੇਣਾ। ਓਕੇ।
क्या कहेंगे, देश का पेट भरने वाला
ਦੇਖੋ, ਜਿਹੜੀ ਮੈਂ ਤੁਹਾਨੂੰ ਅੱਜ ਦੱਸਾਂ, ਸਭ ਤੋਂ ਜ਼ਰੂਰੀ ਜੇ ਬਚਾਉਣਾ ਲੋਕਾਂ ਨੂੰ, Punjab ਗਵਰਨਮੈਂਟ ਆਰਮੀ ਨੂੰ ਸਮਨ ਕਰੇ। ਆਰਮੀ ਕੋਲੇ ਬੋਟਸ ਵੀ ਹੈਗਾ, ਇਨਫਰਾਸਟ੍ਰਕਚਰ ਵੀ ਹੈਗਾ ਕਿ ਉੱਥੇ ਪਹਿਲੇ ਮੈਂ ਹੁਣੀ ਪਿੰਡ ਦੇ ਸਰਪੰਚ ਨਾਲ ਕਰ ਰਿਹਾ ਸੀ, ਸਾਰੇ ਪਿੰਡ ਡੁੱਬਿਆ ਪਿਆ, ਸਾਰੇ ਪਿੰਡਾਂ ਦੇ ਲੋਕ ਆਪਣੇ ਕੋਠਿਆਂ ਤੇ ਹੈ, ਉਹਨਾਂ ਦੇ ਜਾਨਵਰ ਵੀ ਮਰ ਗਏ ਹੈ। ਤੇ ਜੇ ਆਪਾਂ ਉਡੀਕਾਂਗੇ, ਉਹਨਾਂ ਕੋਲੇ, Punjab ਸਰਕਾਰ ਕੋਲੇ ਕੋਈ ਸਾਧਨ ਨਹੀਂ, ਕੋਈ ਕਿਸ਼ਤੀਆਂ ਨਹੀਂ ਜਿਹਦੇ ਨਾਲ ਉੱਥੇ ਪਹੁੰਚ ਸਕਣ।
आप लोगों से मिल रहे हैं, सीएम साहब क्यों नहीं मिलते आगे?
हाँ। ਯਾਰ, ਮੈਂ ਉਹਦੇ ਬਾਰੇ ਨਹੀਂ ਗੱਲ ਕਰਨੀ ਯਾਰ, ਉਹਦਾ ਛੱਡੋ।
ਬੀਐਸਐਫ ਦੇ ਜਵਾਨ ਵੀ ਫਸੇ ਆ ਕਾਫੀ ਸਰਹੱਦ ਤੇ ਆ।
ਹਾਂ, ਹਾਂ।
ਸਰਕਾਰ ਦੇ ਵੱਸੋਂ ਬਾਹਰ ਹੈ ਜੀ, ਤੁਸੀਂ ਕਹਿ ਸਕਦੇ ਹੋ ਕਿ ਤਾਂ ਹੀ ਇੰਡੀਅਨ ਆਰਮੀ ਨੂੰ ਸੌਂਪ ਦੇਣਾ ਚਾਹੀਦਾ ਹੈ ਆਪਰੇਸ਼ਨ ਜੀ?
ਮੈਂ ਉਹੀ ਕਹਿਣਾ ਹੈ ਕਿ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੁਣ ਰਹਿ ਗਈ, ਕਿਉਂਕਿ ਜਮਾਂ ਫੇਲ ਹੈ। ਆਰਮੀ ਨੂੰ ਆਪਾਂ ਨੂੰ ਕੋਈ ਇੱਜ਼ਤ ਦਾ ਸਵਾਲ ਨਹੀਂ ਆ, ਤਾਂ ਲੋੜ ਅੱਜ ਆਪਾਂ ਨੂੰ ਆਰਮੀ ਨੂੰ ਇੱਥੇ ਇਮੀਡੀਏਟਲੀ ਫਲੱਡ ਦੇ ਵਿੱਚ ਕੰਟਰੋਲ ਦੇ ਦੇਣਾ ਚਾਹੀਦਾ ਹੈ। ਕੋਈ ਸੰਗਣ ਦੀ ਗੱਲ ਨਹੀਂ ਹੈ। ਆਪਣੇ ਜਿੱਥੇ ਆਰਮੀ ਦੇ ਇੱਥੇ ਬੇਸ ਹੈ, ਉੱਥੇ ਇਮੀਡੀਏਟਲੀ ਉਹਨਾਂ ਕੋਲੇ ਕਿਸ਼ਤੀਆਂ ਦਾ ਸਾਰਾ ਇੰਤਜ਼ਾਮ ਹੁੰਦਾ ਹੈ, ਸਮਨ ਕਰ ਲੈਣ ਤੇ ਲੋਕਾਂ ਨੂੰ ਕੱਢ ਲਈਏ।